ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ, ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਜਿਹੜਾ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਸਾਡੇ ਬਾਰੇ ਡਿਜ਼ਾਈਨ ਨੇ ਤੁਸੀਂ YouTube ਤੇ ਦੇਖ ਸਕਦੇ ਹੋ, ਸਾਨੂੰ insta ਤੇ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ insta ID ਆ, ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਜੇਕਰ ਤੁਹਾਡੇ ਕੋਲ ਕੋਈ ਆਪਣੀ ਡਿਜ਼ਾਈਨਿੰਗ ਹੈ, ਤੁਸੀਂ ਉਹ ਵੀ ਸਾਨੂੰ ਭੇਜ ਕੇ ਆਪਣਾ ਉਵੇਂ ਦਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਫੈਬਰਿਕ ਦੀ ਜਿਹੜੀ ਸਿਲੈਕਸ਼ਨ ਆ ਉਹ ਵੀ ਤੁਹਾਡੀ ਆਪਣੀ ਹੋਊਗੀ, ਵਰਕ ਦੀ ਸਿਲੈਕਸ਼ਨ ਵੀ ਤੁਹਾਡੀ ਆਪਣੀ ਹੋਊ। ਸਾਡੇ ਵਾਲਾ ਕਰਵਾਉਣਾ ਤੁਸੀਂ, ਕਿਸੇ ਹੋਰ ਆਪਣੇ ਵਾਲਾ ਡਿਜ਼ਾਈਨ ਰੈਡੀ ਕਰਵਾਉਣਾ, ਹੈਵੀ ਰੈਡੀ ਕਰਵਾਉਣਾ ਗਾ, ਹੈਂਡ ਵਰਕ ਚ ਕਰਾਉਣਾ, ਮਸ਼ੀਨ ਚ ਕਰਵਾਉਣਾ, ਵਿਦ ਸਟਿਚਿੰਗ ਸੂਟ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਲੈ ਸਕਦੇ ਹੋਗੇ। ਸਟਿਚਿੰਗ ਦਾ ਕਿਸੇ ਵੀ ਤਰ੍ਹਾਂ ਦਾ ਆਪਣਾ ਸਟਾਈਲ ਤੁਸੀਂ ਰੈਡੀ ਕਰਵਾਉਣਾ, ਸਟਿਚਿੰਗ ਹੈ ਨਾ ਟਾਈਮ ਦੀ ਵਿੱਚ, ਮਤਲਬ ਆਪਣਾ ਸ਼ਰਾਰੇ ਨਾਲ, ਲਹਿੰਗੇ ਨਾਲ, ਜਿਵੇਂ ਵੀ ਤੁਸੀਂ ਆਪਣਾ ਕੋਈ ਸੂਟ ਰੈਡੀ ਕਰਵਾਉਣਾ ਉੱਦਾਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹੈਵੀ ਤੋਂ ਹੈਵੀ ਪਾਰਟੀ ਵੀਅਰ ਸੂਟ ਵੀ ਤੁਸੀਂ ਸਟਿਚਿੰਗ ਦੁਆਰਾ ਆਪਣਾ ਰੈਡੀ ਕਰਵਾ ਕੇ ਲੈ ਸਕਦੇ ਹੋ ਤੇ ਆਪਣਾ ਹਲਕੀ ਡਿਜ਼ਾਈਨ ਦੇ ਨਾਲ ਕੋਈ ਮਸ਼ੀਨ ਵਰਕ ਦੇ ਵਿੱਚ ਰੈਡੀ ਕਰਵਾਉਣਾ ਉੱਦਾਂ ਵੀ ਲੈ ਸਕਦੇ ਹੋ। ਤੇ ਆਪਣੇ ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਪ੍ਰਿੰਟ ਹੈਗਾ, ਜਿਵੇਂ ਤੁਹਾਨੂੰ ਕੋਈ ਪਸੰਦ ਹੋਇਆ ਪ੍ਰਿੰਟ, ਕਿਸੇ ਵੀ ਫੈਬਰਿਕ ਦੇ ਵਿੱਚ ਤੁਸੀਂ ਆਪਣਾ ਪ੍ਰਿੰਟ ਸੂਟ ਜਿਹੜਾ ਬਾਏ ਕਰ ਸਕਦੇ ਹੋ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਆਪਾਂ ਨੇ ਟੈਬੀ ਸਿਲਕ ਤੇ ਰੈਡੀ ਕਰਵਾਇਆ ਹੈਗਾ। ਟੈਬੀ ਸਿਲਕ ਦਾ ਸੂਟ ਆਪਣਾ ਰਾਇਲ ਬਲੂ ਕਲਰ ਆ ਤੇ ਹੈਂਡ ਆਰੀ ਦਾ ਮਿਕਸ ਸੂਟ ਆਪਣਾ ਇਹ। ਬਹੁਤ ਜ਼ਿਆਦਾ ਸੋਹਣਾ ਡਿਫਰੈਂਟ ਜਿਹਾ ਵਰਕ ਕਰਵਾਇਆ ਇਹਦੇ ਤੇ ਆਪਾਂ ਨੇ। ਹੈਂਡ ਆਰੀ ਦਾ ਮਿਕਸ ਸੂਟ ਆ, ਤੁਸੀਂ ਆਪਣਾ ਟੋਟਲ ਹੈਂਡ 'ਚ ਵੀ ਕਰਵਾ ਸਕਦੇ ਹੋ, ਹੈਂਡ ਆਰੀ ਦਾ ਮਿਕਸ ਵੀ ਕਰਵਾ ਸਕਦੇ ਹੋ। ਰਾਇਲ ਬਲੂ ਕਲਰ ਆ। ਵੈਸੇ ਜਿਹੜਾ ਆਪਣੇ ਆਰੀ ਦਾ ਸੂਟ ਕੋਈ ਵੀ ਕਰਵਾਉਣਾ ਹੁੰਦਾਗਾ, ਜੇਕਰ ਆਪਾਂ ਉਹਨੂੰ ਵੀ ਡਾਰਕ ਕਲਰ ਦੇ ਉੱਪਰ ਕਰਾਵਾਂਗੇ ਤਾਂ ਬਹੁਤ ਜ਼ਿਆਦਾ ਸੋਹਣੀ ਫਿਨਿਸ਼ਿੰਗ ਆਉਂਦੀ ਹੈਗੀ ਆਪਣੇ ਆਰੀ ਵਰਕ ਦੀ। ਦੇਖੋ, ਬਹੁਤ ਜ਼ਿਆਦਾ ਸੋਹਣਾ ਤੇ ਖੂਬਸੂਰਤ ਸੂਟ ਆਪਣਾ ਤਿਆਰ ਹੋਇਆ। ਇੱਧਰ ਆ ਗਿਆ ਸ਼ਰਟ ਦਾ ਵਰਕ, ਸੈਂਟਰ ਪੈਨਲ ਨੇ ਨੀਚੇ ਘੇਰੇ ਤੇ ਜਿਵੇਂ ਸੈਂਟਰ ਪੈਨਲ ਵਾਲੀ ਵੇਲ ਆ ਉਦਾਂ ਹੀ। ਤੇ ਆਹ ਵਾਲਾ ਆ ਗਿਆ ਗਲੇ ਦਾ ਵਰਕ, ਬਹੁਤ ਜ਼ਿਆਦਾ ਸੋਹਣਾ ਡਿਫਰੈਂਟ ਜਿਹਾ ਗਲੇ ਦਾ ਵਰਕ ਹੈ। ਵੀ ਸ਼ੇਪ ਨੈਕ ਲਾਈਨ ਬਣੀ ਹੋਈ ਹੈ ਆਪਣੀ ਇਹਦੀ, ਦੇਖੋ ਸੈਂਟਰ ਪੈਨਲ ਨੇ। ਇੱਧਰ ਦੇਖੋ ਵਰਕ ਆ ਗਿਆ ਬਾਂਹ ਦਾ, ਇਹ ਵਾਲਾ ਬਾਂਹ ਤੇ ਵਰਕ ਹੈਗਾ। ਸੇਮ ਇਹਦੇ ਨਾਲ ਦਾ ਹੀ ਆਪਾਂ ਨੂੰ ਬਾਟਮ ਦੇ ਉੱਪਰ ਵਰਕ ਮਿਲੂਗਾ, ਬਾਂਹ ਨਾਲ ਦਾ ਹੀ, ਬਾਂਹ ਨਾਲ ਦਾ ਵਰਕ ਸੇਮ ਦੇਖੋ ਬਾਟਮ ਦੇ ਉੱਪਰ, ਆਹ ਵਾਲਾ ਬਾਟਮ ਵਾਲਾ ਵਰਕ ਆ ਗਿਆ, ਬਾਟਮ ਦਾ ਵਰਕ ਆ ਗਿਆ, ਬਾਂਹ ਦਾ ਵਰਕ ਆ ਗਿਆ। ਬਹੁਤ ਜ਼ਿਆਦਾ ਸੋਹਣਾ ਆਪਣਾ ਡਿਫਰੈਂਟ ਜਿਹੀ ਲੁੱਕ ਵਾਲਾ ਦੇਖੋ ਹੈਂਡ ਆਰੀ ਦਾ ਆਪਣਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਰੈਡੀ ਹੋ ਜਾਊਗਾ ਇਹ। ਜੇਕਰ ਤੁਸੀਂ ਆਪਣਾ ਕਿਸੇ ਵਿਆਹ ਸ਼ਾਦੀ ਲਈ, ਫੰਕਸ਼ਨ ਦੇ ਲਈ ਰੈਡੀ ਕਰਵਾਉਣਾ ਗਾ ਹਨਾ। ਅੱਜ ਆਪਾਂ ਤੁਹਾਨੂੰ ਸਾਰੇ ਸੂਟ ਹੀ ਇਦਾਂ ਦੇ ਦਿਖਾਵਾਂਗੇ ਜਿਹੜੇ ਤੁਸੀਂ ਵੀ ਨਾਲ ਤਾਂ ਪਾਰਟੀ ਵੀਅਰ ਹੋਣਗੇ, ਨਾਲੇ ਸਸਤੇ ਬਣਨਗੇ ਆਪਣੇ ਹਨਾ, ਆਪਣੇ ਨਾਰਮਲ ਰੇਂਜ ਦੇ ਵਿੱਚ ਤਿਆਰ ਹੋਣਗੇ, ਹੈ ਮਤਲਬ ਆਪਣੇ ਹੈਂਡ ਆਰੀ ਦੇ ਸੂਟ ਦੇ। ਬਹੁਤ ਜ਼ਿਆਦਾ ਸੋਹਣਾ ਆਪਣਾ ਫਿਨਿਸ਼ਿੰਗ ਆ, ਫਿਨਿਸ਼ਿੰਗ ਤੁਹਾਨੂੰ ਪੂਰੀ ਵਧੀਆ ਮਿਲੂਗੀ ਵਰਕ ਦੀ।
ਇਹ ਨਹੀਂ ਹੈਗਾ ਵੀ ਤੁਹਾਨੂੰ ਕੋਈ ਘਟੀਆ ਹਨਾ ਵੀ ਆਪਾਂ ਮਟੀਰੀਅਲ ਲਾ ਕੇ ਦੇਵਾਂਗੇ ਆਪਾਂ। ਦੇਖੋ, ਇਹ ਵਾਲੇ ਦੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਰੋਇਲ ਬਲੂ ਕਲਰ ਦਾ, ਗੋਲਡਨ ਲੇਸ ਨਾਲ ਆਪਾਂ ਇਹਦੇ ਨੂੰ ਫਿਨਿਸ਼ਿੰਗ ਦਿੱਤੀ ਹੈ। ਰੋਇਲ ਬਲੂ ਕਲਰ, ਕਾਫੀ ਸੋਹਣੀ ਦੇਖੋ ਵਰਕ ਦੀ ਫਿਨਿਸ਼ਿੰਗ ਤੇ ਵਰਕ ਹੋਇਆ ਹੋਇਆ ਹੈਗਾ ਆਪਣਾ। ਕਲਰ ਆ, ਬਾਕੀ ਕਲਰ ਚੁਆਇਸ ਤੁਹਾਡੀ ਆਪਣੀ ਹੋਊਗੀ। ਤੁਸੀਂ ਆਪਣੀ ਜਿਹੜੀ ਸਿਲੈਕਸ਼ਨ ਆ ਵਰਕ ਦੀ ਕਰਕੇ ਤੇ ਆਪਣੀ ਜਿਹੜੀ ਫੈਬਰਿਕ ਦੀ ਸਿਲੈਕਸ਼ਨ, ਕਲਰ ਦੀ ਸਿਲੈਕਸ਼ਨ ਸਾਰੀ ਦੱਸ ਕੇ ਸਾਨੂੰ, ਭਾਵੇਂ ਆਪਣਾ ਕਿਸੇ ਵੀ ਫੈਬਰਿਕ ਤੇ ਕਰਵਾਉਣਾ ਹੋਵੇ, ਸਾਰੀ ਡਿਟੇਲ ਭੇਜ ਕੇ ਆਪਣਾ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਸੂਟ ਆਪਾਂ ਨੇ ਕੰਟਰਾਸਟ ਦੇ ਵਿੱਚ ਰੈਡੀ ਕਰਵਾਇਆ ਹੈਗਾ। ਮਤਲਬ ਇਹ ਸ਼ਰਟ ਇਹਦੀ ਮਹਿੰਦੀ ਕਲਰ ਦੀ ਹੈ, ਦੇਖੋ ਸ਼ਰਟ ਮਹਿੰਦੀ ਹੈਗੀ ਤੇ ਇਹਦੀ ਵਾਈਟ ਕਲਰ ਦੀ ਆਪਾਂ ਨੇ ਬਾਟਮ ਰੱਖੀ ਹੈਗੀ, ਵਾਈਟ ਬਾਟਮ ਹੈਗੀ। ਇੱਦਾਂ ਟੈਬੀ ਸਿਲਕ ਦੀ ਫੈਬਰਿਕ ਹੈ ਇਹਦੀ ਵੀ। ਤੇ ਹੁਣ ਆਪਾਂ ਜਿਹੜੇ ਵੀ ਪਾਰਟੀ ਵੀਅਰ ਸੂਟ ਰੈਡੀ ਕਰਵਾਉਣੇ ਨੇ ਹਨਾ, ਉਹ ਆਪਾਂ ਟੈਬੀ ਸਿਲਕ ਅਸੀਂ ਬੈਸਟ ਕੁਆਲਿਟੀ ਮੰਨਦੇ ਆਂਗੇ ਫੈਬਰਿਕ ਦੀ। ਹਾਂਜੀ, ਦੇਖੋ ਇਹਦੀ ਵਾਈਟ ਕਲਰ ਦੀ ਬਾਟਮ ਆ, ਇਹ ਬਾਟਮ ਦੇ ਉੱਪਰ ਵਰਕ ਆਊਗਾ ਤੇ ਆਪਾਂ ਕੰਟਰਾਸਟ ਦੇ ਵਿੱਚ ਮਹਿੰਦੀ ਕਲਰ ਦੀ ਦੇਖੋ ਇਹਦੀ ਆਪਾਂ ਨੇ ਲਾਈ ਹੈਗੀ ਸ਼ਰਟ, ਮਹਿੰਦੀ ਕਲਰ ਦੀ ਸ਼ਰਟ ਹੈਗੀ। ਇਹਦੇ ਵੀ ਆਪਾਂ ਹੈਂਡ ਆਰੀ ਦਾ ਮਿਕਸ ਵਰਕ ਕਰਵਾਇਆ ਹੈਗਾ। ਇਹਦੇ ਚਾਕ ਘੇਰੇ ਦੇ ਉੱਪਰ ਵਰਕ ਆ ਜਾਊਗਾ, ਆਹ ਵਾਲਾ ਚਾਕ ਘੇਰੇ ਤੇ ਵਰਕ ਆ ਗਿਆ ਇਹਦੇ, ਦੇਖੋ ਇੱਧਰ। ਤੇ ਫਿਰ ਇਹਦੇ ਵੀ ਆਪਾਂ ਨੂੰ ਗਲੇ ਦੇ ਉੱਪਰ ਬਹੁਤ ਜ਼ਿਆਦਾ ਸੋਹਣਾ ਦੇਖੋ ਵਰਕ ਮਿਲੂਗਾ। ਵਿੱਚ ਥੋੜਾ ਜਿਹਾ ਆਪਾਂ ਨੇ ਪਿੰਕ ਜੀ ਸ਼ੇਡ ਦਾ ਆਪਾਂ ਨੇ ਥ੍ਰੈਡ ਯੂਜ਼ ਕੀਤਾ ਤੇ ਆਰੀ ਦਾ, ਆਰੀ ਹੈਂਡ ਦਾ ਮਿਕਸ ਸੂਟ ਆ। ਇੱਧਰ ਬਾਂਹ ਦਾ ਵਰਕ ਆ ਗਿਆ ਇਹਦੇ, ਦੇਖੋ ਇਹ ਵਾਲਾ ਬਾਂਹ ਤੇ ਵਰਕ ਆ ਗਿਆ ਤੇ ਵਾਈਟ ਕਲਰ ਦੀ ਦੇਖੋ ਇਹਦੇ ਨਾਲ ਬਾਟਮ ਆ, ਆਹ ਵਾਲਾ ਬਾਟਮ ਤੇ ਵਰਕ ਆ ਗਿਆ। ਕੰਟਰਾਸਟ ਦੇ ਵਿੱਚ ਬਾਟਮ ਰੱਖੀ ਆਪਾਂ ਨੇ ਇਹਦੀ। ਤੁਸੀਂ ਆਪਣਾ ਨਾਲ ਦੀ ਵੀ ਹਨਾ ਆਲ ਓਵਰ ਸੂਟ ਤੇ ਵੀ ਵਰਕ ਕਰਵਾ ਸਕਦੇ ਹੋਗੇ ਤੇ ਇਹ ਆਪਾਂ ਕੰਟਰਾਸਟ ਦੇ ਵਿੱਚ ਕਰਾਇਆ। ਬਹੁਤ ਜ਼ਿਆਦਾ ਸੋਹਣਾ ਦੇਖੋ ਆਪਣਾ ਵਰਕ ਹੈਗਾ ਇਹਦਾ ਸੂਟ ਦਾ। ਇਹ ਵੀ ਆਪਣੀ ਵਧੀਆ ਗਰਲਿਸ਼ ਜਿਹੀ ਲੁੱਕ ਬਣਦੀ ਹੈ ਇਹਦੇ ਨਾਲ। ਤੁਸੀਂ ਆਪਣਾ ਕੋਈ ਵੀ ਪਾਰਟੀ ਵੀਅਰ ਫੈਬਰਿਕ ਤੇ ਰੈਡੀ ਕਰਵਾਉਣਾਗਾ ਤਾਂ ਟੈਬੀ ਸਿਲਕ ਬੈਸਟ ਹੈਗੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ। ਤੁਸੀਂ ਬੇਝਿਜਕ ਹੋ ਕੇ ਆਪਣਾ ਇਹ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਨਾਲ ਇਹਦੇ ਦੇਖੋ ਆਪਣਾ ਪਿਓਰ ਔਰਗੈਂਜਾ ਦਾ ਆਪਾਂ ਨੇ ਦੁਪੱਟਾ ਲਗਾਇਆ ਹੈਗਾ, ਪਿਓਰ ਔਰਗੈਂਜਾ ਦਾ ਦੁਪੱਟਾ ਹੈਗਾ ਤੇ ਐਦਾਂ ਗੋਲਡਨ ਕਲਰ ਦੇ ਲੇਸ ਨਾਲ, ਗੋਟੇ ਨਾਲ ਆਪਾਂ ਇਹਨੂੰ ਫਿਨਿਸ਼ ਕੀਤਾ ਹੈਗਾ। ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਇਹ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਆਪਣਾ ਸੇਮ ਕਲਰ ਦੇ ਵਿੱਚ, ਸੇਮ ਡਿਜ਼ਾਈਨ ਦੇ ਨਾਲ, ਸੇਮ ਵਰਕ ਦੇ ਨਾਲ ਹਨਾ, ਤੇ ਫੈਬਰਿਕ ਚੇਂਜ ਕਰਕੇ ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਆਪਣਾ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਵੀ ਆਪਣਾ ਟੈਬੀ ਸਿਲਕ ਦਾ ਸੂਟ ਹੈਗਾ। ਟੈਬੀ ਸਿਲਕ ਦਾ ਸੂਟ ਆ, ਦੇਖੋ ਇਹਦਾ ਲਾਈਟ ਜਾਂ ਗ੍ਰੇ ਤੇ ਗ੍ਰੇ ਸਕਾਈ ਦਾ ਕੰਬੀਨੇਸ਼ਨ ਜਾਂ ਕਲਰ ਦਾ, ਬਹੁਤ ਜ਼ਿਆਦਾ ਸੋਹਣਾ ਕਲਰ ਆ। ਇਹ ਵੀ ਆਪਣਾ ਹੈਂਡ ਆਰੀ ਦਾ ਹੈਗਾ। ਸਾਰੇ ਅੱਜ ਆਪਾਂ ਤੁਹਾਨੂੰ ਨਾਰਮਲ ਜੀ ਰੇਂਜ ਦੇ ਵਿੱਚ ਤਿਆਰ ਹੋਣ ਵਾਲੇ ਆਪਾਂ ਦਿਖਾਵਾਂਗੇ ਆਰੀ ਵਰਕ ਦੇ ਸੂਟ। ਤੇ ਇਹ ਵਾਲਾ ਤੇ ਵਰਕ ਹੋਇਆ ਹੈਗਾ। ਸਾਰੀ ਸ਼ਰਟ ਦੇ ਉੱਪਰ ਐਦਾਂ ਬੂਟੀਆਂ ਨੇਗੀਆਂ, ਸ਼ਰਟ ਦੇ ਫਰੰਟ ਸਾਈਡ ਐਦਾਂ ਬੂਟੀਆਂ ਨੇ, ਹੈਂਡ ਆਰੀ ਦਾ ਇਹ ਵੀ ਆਪਣਾ ਮਿਕਸ ਆ। ਇਧਰ ਇਹਦੀ ਬਾਂਹ ਦਾ ਵਰਕ ਆ ਗਿਆ। ਦੇਖੋ, ਇਹ ਜਿੱਦਾਂ ਬਾਂਹ ਦੇ ਉੱਪਰ ਵਰਕ ਹੋਇਆ ਹੈਗਾ, ਉਦਾਂ ਹੀ ਇਹਦੀ ਬਾਟਮ ਦੇ ਉੱਪਰ ਵਰਕ ਹੋਇਆ ਹੈਗਾ। ਦੇਖੋ, ਇਹ ਵਾਲਾ ਵਰਕ ਆ ਗਿਆ ਇਹਦੀ ਬਾਟਮ ਦਾ, ਇਹ ਬਾਟਮ ਤੇ ਵਰਕ ਹੈਗਾ, ਬਾਟਮ ਦਾ ਵਰਕ, ਬਾਂਹ ਦਾ ਵਰਕ, ਤੇ ਇਧਰ ਹੈਗਾ ਸ਼ਰਟ ਦੇ ਉੱਪਰ ਆ ਗਿਆ ਸਾਰੇ ਦੇ ਬੂਟੀਆਂ, ਐਦਾਂ ਦਾ ਵਰਕ ਹੋਇਆ ਹੈਗਾ। ਦੇਖੋ, ਇਹ ਆਪਣਾ ਲਾਈਟ ਕਲਰ ਸੀਗਾ ਤਾਂ ਇਹਨੂੰ ਆਪਾਂ ਸੋਹਣਾ ਬਣਾਉਣ ਦੇ ਲਈ ਜਿਹੜਾ ਦੁਪੱਟਾ ਇਹਦਾ ਆਪਾਂ ਕੰਟਰਾਸਟ ਦੇ ਵਿੱਚ ਰੱਖਿਆ ਹੈਗਾ। ਦੇਖੋ, ਜਿਹੜੀ ਇਹਦੇ ਵਿੱਚ ਬੂਟੀ ਦਾ ਕਲਰ ਹੈਗਾ, ਆਹ ਕੈਰਟ ਜਿਹਾ ਕਲਰ ਹੈਗਾ, ਕੈਰਟ ਮਜੈਂਟਾ ਜਿਹਾ ਕਲਰ ਹੈਗਾ। ਦੇਖੋ, ਉਦਾਂ ਦੇ ਕਲਰ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ, ਸੌਰੀ, ਦੁਪੱਟਾ ਕਰਕੇ ਗੋਲਡਨ ਕਲਰ ਦੇ ਲੈਸ ਨਾਲ ਆਪਾਂ ਇਹਨੂੰ ਫਿਨਿਸ਼ ਕੀਤਾ ਹੈਗਾ। ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਵਰਕ ਹੋਇਆ ਹੈਗਾ, ਹੈਂਡ ਆਰੀ ਦਾ ਮਿਕਸ ਹੈਗਾ। ਤੁਸੀਂ ਵੀ ਆਪਣਾ ਐਦਾਂ ਦਾ ਸੂਟ ਨਾ ਰੈਡੀ ਕਰਵਾਉਣਾਗਾ, ਐਦਾਂ ਕੰਟਰਾਸਟ ਦੇ ਵਿੱਚ, ਕੰਟਰਾਸਟ ਸਲਵਾਰ ਵੀ ਕਰ ਸਕਦੇ ਹੋ। ਇਹ ਆਪਾਂ ਸਾਰਾ ਆਲ ਓਵਰ ਸੂਟ ਕਰ ਲਿਆ ਤਾਂ ਆਪਾਂ ਇਕੱਲਾ ਦੁਪੱਟਾ ਕੰਟਰਾਸਟ ਦੇ ਵਿੱਚ ਕਰ ਲਿਆ। ਤੁਸੀਂ ਨਾਲ ਦੀ ਸਲਵਾਰ ਕਰਕੇ ਨਾ, ਜੇ ਜ਼ਿਆਦਾ ਇਹਨੂੰ ਥੋੜਾ ਜਿਹਾ ਇਸ ਤੋਂ ਹੋਰ ਜ਼ਿਆਦਾ ਡਾਰਕ ਬਣਾਉਣਾਗਾ, ਵੈਸੇ ਤਾਂ ਇਕੱਲੇ ਦੁਪੱਟੇ ਦੇ ਨਾਲ ਵੀ ਗ੍ਰੇਸ ਡਾਰਕ ਦੀ ਆਉਣ ਲੱਗ ਜਾਂਦੀ ਹੈ। ਜੇ ਆਪਾਂ ਇਹ ਨਾਲ ਦੇ ਦੁਪੱਟਾ ਕਰਾ ਲੈਂਦੇ, ਫਿਰ ਥੋੜਾ ਜਿਹਾ ਇਹ ਸਾਰਾ ਲਾਈਟ ਲਾਈਟ ਲੱਗਣਾ ਸੀ। ਹੁਣ ਇਹ ਸੋਬਰ ਵਧੀਆ ਪ੍ਰੋਫੈਸ਼ਨਲ ਜਿਹਾ ਸੂਟ ਆਪਣਾ ਬਣ ਗਿਆ। ਤੁਸੀਂ ਸੇਮ ਵੀ ਤਿਆਰ ਕਰਵਾ ਸਕਦੇ ਹੋਗੇ ਤੇ ਆਪਣਾ ਡਿਫਰੈਂਟ ਕਲਰ ਦੇ ਨਾਲ ਤੇ ਡਿਫਰੈਂਟ ਫੈਬਰਿਕ ਦੇ ਵਿੱਚ, ਹੈ ਨਾ, ਜਿਵੇਂ ਤੁਹਾਨੂੰ ਪਸੰਦ ਹੈ, ਕਿਸੇ ਹੋਰ ਸਿੰਥੈਟਿਕ ਫੈਬਰਿਕ ਤੇ, ਰੰਗੀਲਾ ਸਿਲਕ ਵਗੈਰਾ ਵੀ ਬੈਸਟ ਫੈਬਰਿਕ ਆਪਣਾ। ਤੇ ਤੁਸੀਂ ਆਪਣਾ, ਹਨਾ, ਟੈਬੀ silk, crepe, satin, organza, tissue, ਜੋ ਵੀ ਤੁਹਾਨੂੰ ਪਸੰਦ ਆ ਉਹਦੇ ਉੱਪਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਤੇ ਜਿਹੜਾ ਆਪਾਂ ਨੇ ਆਹ ਵਾਲਾ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣਾ ਆਪਾਂ ਜਰੀ ਦੇ ਨਾਲ ਮਸ਼ੀਨ ਵਰਕ ਦੇ ਵਿੱਚ ਰੈਡੀ ਕਰਵਾਇਆ। ਦੇਖੋ, ਪਰਪਲ ਕਲਰ ਹੈ ਇਹਦਾ, ਪਰਪਲ ਕਲਰ ਹੈਗਾ ਤੇ ਇਹ ਆਪਣੀ ਜਾਰਜੱਟ ਦੀ ਫੈਬਰਿਕ ਹੈ। ਪਰਪਲ ਕਲਰ ਆ, ਜਾਰਜੱਟ ਦੀ ਫੈਬਰਿਕ ਆ। ਐਦਾਂ ਘੇਰੇ ਦੇ ਉੱਪਰ ਵਰਕ ਆ ਤੇ ਆਹ ਸਾਰੇ ਡਾਟਸ ਜਿਹੇ ਬਣੇ ਹੋਏ ਨੇ। ਜਿੱਦਾਂ ਘੇਰੇ ਦੇ ਉੱਪਰ ਵਰਕ ਆ, ਉਦਾਂ ਹੀ ਇਹਦੀ ਬਾਂਹ ਦੇ ਉੱਪਰ ਵਰਕ ਆ। ਨਾਲ ਇਹਦੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ। ਦੇਖੋ, ਇਦਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਤੇ ਇਹਦੇ ਨਾਲ ਆਪਾਂ ਇਹਨੂੰ ਗੋਲਡਨ ਗੋਟੇ ਦੇ ਨਾਲ ਇਦਾਂ ਫਿਨਿਸ਼ਿੰਗ ਦਿੱਤੀ ਹੈ। ਬਹੁਤ ਜ਼ਿਆਦਾ ਸੋਹਣਾ ਆਪਣਾ ਡਿਫਰੈਂਟ ਜਿਹਾ ਦੇਖੋ ਸੂਟ ਤਿਆਰ ਹੋਇਆ ਹੈਗਾ ਨਾ, ਗਰਲਿਸ਼ ਜਿਹੀ ਲੁੱਕ ਵਾਲਾ। ਤੁਸੀਂ ਇਹਦਾ ਜਰੀ ਦੇ ਨਾਲ ਸੂਟ ਤਿਆਰ ਕਰਵਾਉਣਾ ਹੋ ਮਸ਼ੀਨ ਵਰਕ ਦੇ ਵਿੱਚ, ਉੱਦਾਂ ਵੀ ਕਰਵਾ ਸਕਦੇ ਹੋਗੇ। ਕਾਫੀ ਸੋਹਣੀ ਵਧੀਆ ਇਹਦੀ ਫਿਨਿਸ਼ਿੰਗ ਆਉਂਦੀ ਹੈਗੀ ਤੇ ਜਿਵੇਂ ਤੁਹਾਨੂੰ ਪਸੰਦ ਹੈਗਾ ਉਸੇ ਅਕੋਰਡਿੰਗ ਆਪਣਾ, ਜੇਕਰ ਤੁਸੀਂ ਬਾਟਮ ਤੇ ਐਡ ਕਰਵਾਉਣਾ ਤਾਂ ਬਾਟਮ ਤੇ ਐਡ ਕਰਵਾ ਸਕਦੇ ਹੋ। ਇਹਦੇ ਵਿੱਚ ਕੋਈ ਹੋਰ ਆਪਣਾ ਹੈਂਡ ਆਰੀ ਦਾ ਮਿਕਸ ਵਗੈਰਾ ਕਰਵਾਉਣਾ ਗਾ ਤਾਂ ਉੱਦਾਂ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ, ਸਾਰੇ ਆਪਾਂ ਮਸ਼ੀਨ ਵਰਕ ਦੇ ਵਿੱਚ ਰੈਡੀ ਕਰਵਾਏ ਸੀਗੇ ਤੇ ਬਹੁਤ ਸੋਹਣੇ ਸੋਹਣੇ ਆਪਣੇ ਡਿਜ਼ਾਈਨ ਤਿਆਰ ਹੋਏ ਹੋਏ ਸੀਗੇ। ਉਮੀਦ ਕਰਦੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ। ਤੁਸੀਂ ਸੇਮ ਵੀ ਤਿਆਰ ਕਰਵਾ ਸਕਦੇ ਹੋ ਸੂਟ। ਅਗਰ ਤੁਸੀਂ ਆਪਣਾ ਡਿਫਰੈਂਟ ਫੈਬਰਿਕ ਦੇ ਨਾਲ, ਡਿਫਰੈਂਟ ਵਰਕ ਦੇ ਨਾਲ ਰੈਡੀ ਕਰਵਾਉਣਾ ਹੈ, ਉਹ ਤਾਂ ਵੀ ਆਪਣਾ ਰੈਡੀ ਕਰਵਾ ਕੇ ਲੈ ਸਕਦੇ ਹੋ। ਬਾਕੀ ਜਿਵੇਂ ਤੁਹਾਡੀ ਚੋਇਸ ਹੋਈ, ਆਪਣੀ ਸਿਲੈਕਸ਼ਨ ਕਰਕੇ ਤੁਸੀਂ ਸਾਨੂੰ WhatsApp ਤੇ ਭੇਜ ਸਕਦੇ ਹੋ ਤੇ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।